ਫਿਰ ਮਾਨ ਸਾਹਿਬ ਸੰਗਰੂਰ ਤੋਂ ਇਲੈਕਸ਼ਨ ਲੜ ਰਹੇ ਆ, ਸੁਖਪਾਲ ਸਿੰਘ ਖਹਿਰਾ ਤੁਹਾਡੇ ਸਾਹਮਣੇ ਆ ਜਾਂਦੇ ਆ। ਸੁਖਪਾਲ ਸਿੰਘ ਖਹਿਰਾ ਕੁਝ ਸਮਾਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਾਗਮ ਤੇ ਵੀ, ਪ੍ਰੋਗਰਾਮ ਤੇ ਵੀ ਆਉਂਦੇ ਆ, ਜਿਹੜਾ ਕਿ ਵੱਡਾ ਇਕੱਠ ਹੁੰਦਾ, ਉੱਥੋਂ ਆਣ ਕੇ ਵੱਡਾ ਐਲਾਨ ਵੀ ਕਰਦੇ ਹੋ। ਇਹਨਾਂ ਸਮਾਗਮਾਂ ਤੇ ਵੀ ਪਹੁੰਚਣਾ, ਇਹਨਾਂ ਪ੍ਰੋਗਰਾਮਾਂ ਤੇ ਪਹੁੰਚਣਾ, ਉਸ ਤੋਂ ਬਾਅਦ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਮਾਨ ਦੇ ਸਾਹਮਣੇ ਵੀ ਖਲੋ ਜਾਣਾ।
ਅ, ਖਹਿਰਾ ਸਾਹਿਬ ਕਦੋਂ ਕਦਾਈ ਅ, ਆਪਣੇ ਪੰਥ ਨਾਲ ਹਮਦਰਦੀ ਰੱਖਦੇ ਆ, ਪੁਰਾਣਾ ਅਕਾਲੀ ਪਰਿਵਾਰ ਹੈਗਾ, ਪਰ ਇਹ ਮੇਰਾ ਖਿਆਲ ਉਸ ਪੱਧਰ ਦਾ ਸਟੈਂਡ ਨਹੀਂ ਲੈ ਸਕਦੇ ਜਿਹੜਾ ਅਕਾਲੀ ਪਰਿਵਾਰ ਕਾਂਗਰਸ ਦੇ ਨਾਲ ਸੰਬੰਧ ਰੱਖਦਾ ਰਿਹਾ, ਜਿਸ ਨੇ ਅ, ਸਾਡੇ ਕਤਲੇਆਮ ਬਾਰੇ ਆਪਣੀ ਆਈਡੀਓਲੋਜੀ ਕੰਪਰੋਮਾਈਜ਼ ਕਰ ਲਈ ਹੈਗੀ ਹੈ। ਫਿਰ ਮੁੜ ਕੇ ਅ, ਕਿਤੇ ਨਾ ਕਿਤੇ ਖਿੱਚ ਪੈ ਜਾਂਦੀ ਹੈ ਤੇ ਕੋਸ਼ਿਸ਼ ਕਰਦੇ ਆ ਗੱਲਾਂ ਕਰਨ ਦੀਆਂ, ਫਿਰ ਦਬਾਅ ਪੈ ਜਾਂਦੇ ਆ, ਜਿੱਥੋਂ ਨਿਕਲਦੇ ਆ ਉੱਥੇ ਵਾਪਸ ਚਲੇ ਜਾਂਦੇ ਹੈਗੇ ਆ। ਸੋ ਮੇਰਾ ਖਿਆਲ ਹੈ ਮੈਂ ਜ਼ਿਆਦਾ ਪ੍ਰਧਾਨ ਸਾਹਿਬ ਦੀ ਸਿਆਸਤ ਨੂੰ ਅਪਰੀਸ਼ੀਏਟ ਕਰਦਾ, ਜਿਨ੍ਹਾਂ ਨੇ ਔਖੇ ਸੌਖੇ ਸਮੇਂ ਦੋਨੋਂ ਝੱਲ ਕੇ ਅ, ਉਹਨਾਂ ਨੇ ਆਪਣਾ ਸਟੈਂਡ ਰੱਖ ਕੇ ਅ, ਆਪਣੀ ਸਿਆਸਤ ਖੇਡੀ ਹੈ। ਇੱਦਾਂ ਹਿੱਲ ਜਾਣਾ ਮੇਰੇ ਹਿਸਾਬ ਨਾਲ ਇੱਕ ਕਮਜ਼ੋਰੀ ਹੈ ਔਰ ਮੈਂ ਇਹੋ ਜਿਹੀ ਪਾਰਟੀ ਜਾਂ ਕੈਂਡੀਡੇਟ ਦੇ ਨਾਲ ਮੈਂ ਉਸ 'ਚ ਭਰੋਸਾ ਨਹੀਂ ਕਰ ਸਕਦਾ ਹੈਗਾ ਜਿਹੜਾ ਅੱਜ ਇੱਥੇ ਸੀ, ਕੱਲ੍ਹ ਉੱਥੇ।